Audio Jungle. Audio Jungle.
ਲੋਕ ਸਭਾ ਚੋਣਾਂ ਦਾ ਅਖਾੜਾ ਇਸ ਸਮੇਂ ਪੂਰੀ ਤਰ੍ਹਾਂ ਨਾਲ ਭਖ ਚੁੱਕਿਆ ਹੈ। ਪੂਰੇ ਪੰਜਾਬ ਵਿੱਚ ਚੋਣ ਪ੍ਰਚਾਰ ਸਿਖਰਾਂ ਉੱਪਰ ਹੈ। ਇਸ ਸਮੇਂ ਸੰਗਰੂਰ ਜ਼ਿਲ੍ਹਾ, ਸੰਗਰੂਰ ਦੀ ਲੋਕ ਸਭਾ ਸੀਟ ਪੰਜਾਬ ਵਿੱਚ ਸਭ ਤੋਂ ਚਰਚਿਤ ਸੀਟ ਹੈ, ਕਿਉਂਕਿ ਇਸ ਸੀਟ ਉੱਪਰ ਬਹੁਤ ਹੀ ਦਿੱਗਜ ਚਿਹਰੇ ਨੇ ਜਿਹੜੇ ਇਸ ਸਮੇਂ ਮੈਦਾਨ ਦੇ ਵਿੱਚ ਨੇ, ਤੇ ਉਹਨਾਂ ਵਿੱਚੋਂ ਇੱਕ ਸਭ ਤੋਂ ਹੀ ਵੱਡਾ ਚਿਹਰਾ, ਜੋ ਦਿੱਗਜ ਚਿਹਰਾ ਨੇ, ਕੈਪਟਨ ਸਿੰਘ ਅਮਰਿੰਦਰ ਸਿੰਘ ਦੇ ਸਭ ਤੋਂ ਨਜ਼ਦੀਕੀ ਸਰਦਾਰ ਕੇਵਲ ਸਿੰਘ ਜੀ ਢਿੱਲੋਂ, ਜਿਨ੍ਹਾਂ ਨੂੰ ਹਲਕੇ ਦੇ ਲੋਕ ਇੱਕ ਵਿਕਾਸ ਪੁਰਸ਼ ਦੇ ਨਾਮ ਨਾਲ ਜਾਣਦੇ ਨੇ। ਉਹਨਾਂ ਦੀ ਚੋਣ ਪ੍ਰਚਾਰ ਨੂੰ ਹੋਰ ਵੀ ਹੁਲਾਰਾ ਦੇਣ ਲਈ ਉਹਨਾਂ ਦੇ ਵੱਡੇ ਫਰਜ਼ੰਦ ਸਰਦਾਰ ਕਨਵਰ ਸਿੰਘ ਜੀ ਢਿੱਲੋਂ ਸਾਹਿਬ ਸਾਡੇ ਨਾਲ ਇਸ ਸਮੇਂ ਮੌਜੂਦ ਨੇ। ਉਹਨਾਂ ਨਾਲ ਜੋ ਅਸੀਂ ਗੱਲਬਾਤ ਹੁਣ ਕਰਾਂਗੇ ਤੇ ਪੁੱਛਾਂਗੇ ਕਿਸ ਤਰ੍ਹਾਂ ਦਾ ਇਸ ਸਮੇਂ ਚੋਣ ਪ੍ਰਚਾਰ ਨੂੰ ਪਿੰਡਾਂ ਦੇ ਵਿੱਚ ਹੁੰਗਾਰਾ ਮਿਲ ਰਿਹਾ, ਕਿਸ ਤਰ੍ਹਾਂ ਉਹ ਚੋਣ ਪ੍ਰਚਾਰ ਕਰ ਰਹੇ ਨੇ। ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਮਤਲਬ ਚੋਣ ਟਿਕਟ ਲੇਟ ਮਿਲੀ ਹੈ ਆਪਾਂ ਨੂੰ, ਤੇ ਹੁਣ ਟਿਕਟ ਲੇਟ ਮਿਲਣ ਤੋਂ ਬਾਅਦ ਆਪਣਾ ਮਤਲਬ ਚੋਣ ਪ੍ਰਚਾਰ 'ਚ ਕਿਤੇ ਨਾ ਕਿਤੇ ਦੋ ਹੋਰਾਂ ਨਾਲੋਂ ਥੋੜਾ ਜਿਹਾ ਪਛੜੇ ਹੋ, ਵੀ ਇਹਦਾ ਆਪਾਂ ਪਾੜਾ ਕਿਵੇਂ ਪੂਰਾ ਕਰ ਪਾਵਾਂਗੇ ਇਹਨਾਂ ਚੋਣਾਂ ਦੇ ਵਿੱਚ?
ਅਸੀਂ ਅਲੱਗ-ਅਲੱਗ ਟੀਮਾਂ ਬਣਾ ਚੁੱਕੇ ਹਾਂ ਜੀ। ਉਹ ਤਾਂ ਕਾਂਗਰਸ ਪਾਰਟੀ ਨੇ ਜਦ ਟਿਕਟ ਅਨਾਉਂਸ ਕੀਤੀ, ਨਾਲ ਦੀ ਨਾਲ ਅਸੀਂ ਮੈਦਾਨ 'ਚ ਆ ਚੁੱਕੇ ਹਾਂ। ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਹਰੇਕ ਹਲਕੇ ਵਿੱਚ ਟੀਮਾਂ ਭੇਜਤੀਆਂ ਨੇ ਸਾਡੇ ਆਪਣੇ ਐਮ ਐਲ ਏ ਸਾਹਿਬਾਨ। ਕਾਂਗਰਸ ਪਾਰਟੀ ਇੱਕ ਨੈਸ਼ਨਲ ਲੈਵਲ ਦੀ ਪਾਰਟੀ ਆ, ਕੋਈ ਰੀਜਨਲ ਪਾਰਟੀ ਨਹੀਂ, ਕੋਈ ਸੂਬੇ ਪੱਧਰ ਦੀ ਪਾਰਟੀ ਨਹੀਂ। ਸਾਡੇ ਪਹਿਲਾਂ ਹੀ ਹਰੇਕ ਹਲਕੇ ਵਿੱਚ ਪਾਰਟੀ ਦੇ ਸਭ ਤੋਂ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ ਮੌਜੂਦ ਨੇ, ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰਤਾ। ਤੁਸੀਂ ਦੇਖਿਆ ਸੀ ਜੋ ਸਭ ਤੋਂ ਵੱਡਾ ਅਸੀਂ ਰੋਡ ਸ਼ੋਅ ਕੀਤਾ ਸੀ, ਜਿਵੇਂ ਸਾਡੀ ਟਿਕਟ ਅਨਾਉਂਸ ਹੋਈ ਸੀ, ਇੰਨਾ ਵੱਡਾ ਕਾਫਲਾ ਮੈਨੂੰ ਲੱਗਦਾ ਪੂਰੇ ਪੰਜਾਬ ਵਿੱਚ ਰਿਕਾਰਡ ਤੋੜ ਇਕੱਠ ਸੀ, ਇੰਨੇ ਵਾਹਨ ਸੀ। ਲੋਕਾਂ ਦਾ ਪਿਆਰ ਮਿਲ ਰਿਹਾ ਹਰੇਕ ਹਲਕੇ ਚੋਂ, ਮਲੇਰਕੋਟਲੇ ਤੋਂ ਲੈ ਕੇ ਆਪਣਾ ਲਹਿਰੇ ਤੱਕ ਸਾਰੇ ਹਲਕੇ, ਨੌ ਦੇ ਨੌ ਹਲਕਿਆਂ ਦੇ ਲੋਕੀ ਇੰਨਾ ਪਿਆਰ ਦੇ ਰਹੇ ਨੇ, ਆਪਣੇ ਆਪ ਜੋਸ਼ ਨਾਲ ਲੱਗੇ ਹੋਏ ਨੇ ਤੇ ਸਾਨੂੰ ਫੋਨ ਕਰਕੇ ਬੁਲਾ ਰਹੇ ਨੇ। ਅਸੀਂ ਹਰੇਕ ਹਲਕੇ 'ਚ ਪਿੰਡੋਂ ਪਿੰਡ, ਆਪਣਾ ਸ਼ਹਿਰ ਦੀ ਸ਼ਹਿਰ ਕਵਰ ਕਰ ਰਹੇ ਹਾਂ।
ਢਿੱਲੋਂ ਸਾਹਿਬ, ਇਹਨਾਂ ਚੋਣਾਂ ਦੇ ਵਿੱਚ ਕੇਵਲ ਸਿੰਘ ਢਿੱਲੋਂ ਕਾਂਗਰਸ ਪਾਰਟੀ ਤੇ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ ਕਿਸ ਮੁੱਦੇ ਤੇ ਸੰਗਰੂਰ ਹਲਕੇ ਦੀ ਚੋਣ ਨੂੰ ਮੁੱਖ ਮੁੱਦਾ ਲੈ ਕੇ ਲੜ ਰਹੇ ਨੇ?
ਸਾਡਾ ਇੱਕੋ ਇੱਕ ਮੁੱਦਾ ਜੀ, ਹੋਰ ਕੋਈ ਮੁੱਦਾ ਨਹੀਂ, ਆਪਣਾ ਵੀ ਮੁੱਦਾ ਹੈ ਵਿਕਾਸ ਦਾ। ਸਾਡਾ ਸੰਗਰੂਰ ਤੇ barnala ਹਲਕਾ ਬਹੁਤ ਜ਼ਿਆਦਾ ਪਛੜਿਆ ਹੋਇਆ। ਉਸ ਪਛੜੇਪਨ ਨੂੰ ਅਸੀਂ ਹੁਣ ਸਰਕਾਰ ਦੇ ਵਿੱਚ, ਸੂਬੇ 'ਚ ਆਪਣੀ ਸਰਕਾਰ ਬਣ ਗਈ ਆ, ਹੁਣ ਕੇਂਦਰ ਵਿੱਚ ਵੀ ਆਪਣੀ ਸਰਕਾਰ ਬਣਨ ਜਾ ਰਹੀ ਆ ਕਾਂਗਰਸ ਪਾਰਟੀ ਦੀ, ਰਾਹੁਲ ਗਾਂਧੀ ਜੀ ਦੀ। ਪਹਿਲਾਂ ਸੂਬੇ 'ਚ ਕੈਪਟਨ ਅਮਰਿੰਦਰ, ਲੋਕੀ ਬਹੁਤ ਖੁਸ਼ ਨੇ ਜੋ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੰਮ ਕੀਤੇ ਨੇ ਆਪਣੇ ਸੂਬੇ ਦੇ ਵਿੱਚ, ਉਸ ਤਰ੍ਹਾਂ ਬਹੁਤ ਵੱਡਾ ਹੁੰਗਾਰਾ ਸਾਨੂੰ ਮਿਲ ਰਿਹਾ। ਉਸ ਹੁੰਗਾਰੇ ਨੂੰ ਕਰਕੇ ਅਸੀਂ ਵਿਕਾਸ ਵੱਲੋਂ ਜੋ ਆਪਣਾ ਪਛੜਿਆਪਣਾ ਉਹ ਆਪਣੇ ਇਲਾਕੇ ਦਾ ਕੱਢ ਦੇਣਾ।
ਢਿੱਲੋਂ ਸਾਹਿਬ, ਮੁੱਖ ਮੁਕਾਬਲਾ ਇਸ ਟਾਈਮ ਤੁਸੀਂ ਕਿਸ ਨਾਲ ਮੰਨਦੇ? ਕਿਉਂਕਿ ਪਰਮਿੰਦਰ ਢੀਂਡਸਾ ਵੀ ਮੈਦਾਨ 'ਚ ਨੇ, ਅਕਾਲੀ ਦਲ ਤੋਂ ਸਿਮਰਨਜੀਤ ਸਿੰਘ ਮਾਨ ਵੀ ਨੇ, ਜੱਸੀ ਜਸਰਾਜ ਵੀ ਨੇ ਤੇ ਭਗਵੰਤ ਮਾਨ ਜੋ ਪੁਰਾਣੇ ਕਾਫੀ ਵੱਡੇ ਵੋਟਾਂ ਦੇ ਫਰਕ ਨਾਲ ਜਿੱਤੇ ਸੀ। ਤੁਸੀਂ ਇਹਨਾਂ ਸਾਰਿਆਂ ਦੇ ਵਿੱਚੋਂ ਮੁੱਖ ਮੁਕਾਬਲਾ ਕਿਸ ਚੀਜ਼ ਨਾਲ ਮੰਨਦੇ ਹੋ?
ਸਾਡਾ ਮੁੱਖ ਮੁਕਾਬਲਾ ਕਿਸੇ ਨਾਲ ਵੀ ਨਹੀਂ ਹੈ ਜੀ। ਅਸੀਂ ਬਹੁਤ ਵੱਡੇ ਰਿਕਾਰਡ ਤੋੜ ਦੋ ਤੋਂ ਤਿੰਨ ਲੱਖ ਦੇ ਉੱਪਰ ਦੇ ਮਾਰਜਨ ਤੇ ਆਪਾਂ ਜਿੱਤ ਹਾਸਲ ਕਰਾਂਗੇ। ਇਹਨਾਂ ਦੇ ਇੰਨੇ ਸਾਨੂੰ ਰੋਜ਼ ਪਿੰਡੋਂ ਪਿੰਡ ਜਾ ਰਹੇ ਹਾਂ, ਹਜ਼ਾਰਾਂ ਦੇ ਪਿੰਡ, ਸੈਂਕੜਾਂ ਦੇ ਵਰਕਰ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਸਾਨੂੰ ਜੁਆਇਨ ਕਰ ਗਿਆ। ਤੁਹਾਨੂੰ ਆਪ ਪਤਾ, ਕੱਲ੍ਹ ਇਹਨਾਂ ਜ਼ਿਲ੍ਹਾ ਪ੍ਰਧਾਨ ਕਾਲਾ ਢਿੱਲੋਂ ਉਹ ਵੀ ਜੁਆਇਨ ਕਰ ਗਿਆ, ਜ਼ਿਲ੍ਹੇ ਪੱਧਰ ਤੇ ਇਹਨਾਂ ਦੇ ਅਹੁਦੇਦਾਰ ਆ ਉਹ ਸਾਨੂੰ ਜੁਆਇਨ ਕਰ ਰਹੇ ਆ। ਪਿੰਡੋਂ ਪਿੰਡ ਲੈਵਲ ਤੇ ਆਪਣੇ ਹਜ਼ਾਰਾਂ ਵਰਕਰ ਸਾਡੇ ਨਾਲ ਇਹਨਾਂ ਦੇ ਪਾਰਟੀਆਂ ਛੱਡ ਕੇ ਆ ਰਹੇ ਨੇ। ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਸਾਡਾ। ਕਿਸੇ ਨਾਲ ਵੀ ਦੂਜੇ ਨੰਬਰ ਸਾਨੂੰ ਨਹੀਂ ਪਤਾ ਕਿਹੜਾ ਹੋਊਗਾ, ਤਾਂ ਇੱਕ ਨੰਬਰ ਤੇ ਸਾਡੀ ਫਤਿਹ ਹੋਣੀ ਆ ਕੱਲ੍ਹ।
ਸਿਆਸੀ ਗਲਿਆਰਿਆਂ ਦੇ ਵਿੱਚ ਇਸ ਸਮੇਂ ਚਰਚਾਵਾਂ ਨੇ ਕਿ ਇਹ ਚੋਣ ਇੱਕ ਕੇਵਲ ਸਿੰਘ ਢਿੱਲੋਂ ਦੀ ਜਾਂ ਕਾਂਗਰਸ ਪਾਰਟੀ ਦੀ ਚੋਣ ਨਹੀਂ, ਇੱਕ ਮੁੱਖ ਮੰਤਰੀ ਕੈਪਟਨ ਮਹਾਰਾਜਾ ਅਮਰਿੰਦਰ ਸਿੰਘ ਦੀ ਚੋਣ ਬਣ ਗਈ ਹੈ ਸੰਗਰੂਰ ਸੀਟ। ਇਹਦੇ ਬਾਰੇ ਕੀ ਕਹੋ?
ਕੈਪਟਨ ਸਾਹਿਬ ਬਹੁਤ ਇਸ ਸੀਟ ਦੇ ਉੱਪਰ, ਜਿਵੇਂ ਉਹਨਾਂ ਨੇ ਪਹਿਲਾਂ ਕਿਹਾ, ਪਟਿਆਲਾ ਤੇ ਸੰਗਰੂਰ ਉਹਨਾਂ ਦੇ ਨਿੱਜੀ ਘਰ, ਉਹਨਾਂ ਨੇ ਆਪਣੀ ਇਹ ਚੋਣ ਉਹਨਾਂ ਨੇ ਨਿੱਜੀ ਚੋਣ ਬਣਾਈ ਆ ਤੇ ਸਾਰਿਆਂ ਨੂੰ ਉਹ ਹੁੰਗਾਰਾ ਦੇ ਕੇ ਆਪ ਮੋਨੀਟਰ ਕਰ ਰਹੇ ਆ ਕਿ ਤਾਂ ਹੀ ਸਾਰੇ ਐਮਐਲਏ ਸਾਹਿਬਾਨ ਸਭ ਨੇ ਆਪਣਾ ਇਕਜੁੱਟ ਹੋ ਕੇ ਕਾਂਗਰਸ ਪਾਰਟੀ ਨੇ ਜ਼ੋਰ ਲਾਇਆ ਹੋਇਆ ਕਿ ਆਪਾਂ ਤੇਰਾਂ ਦੀ ਤੇਰਾਂ ਸੀਟਾਂ ਪੰਜਾਬ ਨੂੰ ਦੇਣੀਆਂ ਨੇ, ਖਾਸ ਤੌਰ ਤੇ ਸੰਗਰੂਰ ਸੀਟ ਸਭ ਤੋਂ ਇੱਕ ਨੰਬਰ ਦੇ ਮਾਰਜਨ ਤੋਂ ਅਸੀਂ ਜਿੱਤ ਕੇ ਦੇਵਾਂਗੇ।
ਜਿਹੜੇ ਕੁਝ ਪਾਰਟੀ ਦੇ ਅੰਦਰ ਵਿਰੋਧੀ ਸੁਰਾਂ ਸੀ, ਉਹਨੂੰ ਕਿਸ ਮਨਾਇਆ ਜਾ ਚੁੱਕਾ ਜਾਂ ਹਜੇ ਵੀ ਕੋਈ ਹੈਗਾ ਨਦਾਰਤ?
ਤੁਸੀਂ ਆ ਕੋਈ ਕੋਈ ਵਿਰੋਧੀ ਸੁਰ ਨਹੀਂ, ਸਾਰੇ ਐਮਐਲਏ ਸਾਹਿਬਾਨ ਕੰਮ ਕਰਨ ਲੱਗੇ ਨੇ ਆਪਣਾ, ਸਭ ਨੇ ਆਪਣਾ ਕੰਮ ਸ਼ੁਰੂ ਕਰਤਾ, ਰੋਡ ਸ਼ੋਅ ਕਰਤੇ, ਵਰਕਰ ਮੀਟਿੰਗਾਂ ਹੋ ਚੁੱਕੀਆਂ ਨੇ। ਮਤਲਬ ਇੰਨਾ ਵਧੀਆ ਤਰੀਕੇ ਨਾਲ ਕੈਂਪੇਨ ਚੱਲ ਰਹੀ, ਅਸੀਂ ਦੱਸ ਨਹੀਂ ਸਕਦੇ। ਸਭ ਨੇ ਆਪਣੀ ਜ਼ਿੰਮੇਵਾਰੀਆਂ ਸਾਂਭ ਲਈਆਂ ਨੇ।
ਇੱਕ ਟਿਕਟ ਦੀ ਦੌੜ ਸੀ, ਅਮਰਗੜ੍ਹ ਤੋਂ ਵਿਧਾਇਕ ਸੁਰਜੀਤ ਸਿੰਘ ਧੀਮਾਨ ਦੇ ਬੇਟੇ ਜਸਵਿੰਦਰ ਸਿੰਘ ਧੀਮਾਨ ਹਜੇ ਤੱਕ ਵੀ ਮਤਲਬ ਅੱਗ ਹੀ ਉਗਲ ਰਹੇ ਨੇ ਪਾਰਟੀ ਪ੍ਰਤੀ ਜਾਂ ਹੋਰ ਪ੍ਰਤੀ, ਉਹਦੇ ਬਾਰੇ ਕੀ ਕਹੋਗੇ? ਮਤਲਬ ਕੋਈ ਨੁਕਸਾਨ ਪਹੁੰਚਾ ਪਾਉਣਗੇ ਜੇਕਰ ਉਹ ਆਜ਼ਾਦ ਚੋਣ ਲੜਦੇ ਨੇ ਜਾਂ ਨਹੀਂ?
ਮੈਨੂੰ ਨਹੀਂ ਲੱਗਦਾ ਜੀ ਉਹ ਵੀ ਕੋਈ ਵਿਰੋਧੀ ਸੁਰ, ਉਹਨਾਂ ਨਾਲ ਵੀ ਗੱਲ ਹੋ ਗਈ। ਵੱਡੇ ਧੀਮਾਨ ਸਾਹਿਬ ਜੋ ਐਮਐਲਏ ਸਾਹਿਬ ਨੇ, ਉਹਨਾਂ ਨਾਲ ਵੀ ਗੱਲ ਹੋ ਚੁੱਕੀ ਆ। ਉਹਨਾਂ ਨੇ ਵੀ ਕਿਹਾ ਕਿ ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ, ਮੈਂ ਪਾਰਟੀ ਤੋਂ ਬਾਹਰ ਨਹੀਂ ਜਾਵਾਂਗਾ, ਪਾਰਟੀ ਦੇ ਹੱਕ ਵਿੱਚ ਹੀ ਕੰਮ ਕਰਾਂਗੇ। ਮੈਨੂੰ ਲੱਗਦਾ ਜਾਂ ਤਾਂ ਖਤਮ ਹੋ ਗਿਆ, ਇੱਕ ਦੋ ਦਿਨਾਂ 'ਚ ਸੈੱਟ ਸਾਰਾ ਕੰਮ ਪਹਿਲਾਂ ਹੀ ਸੈੱਟ ਆ ਤੇ ਸਾਰਾ ਕੰਮ ਆਪਣਾ ਫਤਿਹ ਹੋਊਗਾ।
ਭਗਵੰਤ ਮਾਨ ਬਾਰੇ ਕੀ ਕਹੋਗੇ? ਤੁਹਾਡੇ ਖਿਲਾਫ ਆਮ ਚੋਣ ਜਲਸਿਆਂ ਦੇ ਵਿੱਚ ਕਾਂਗਰਸ ਪਾਰਟੀ ਦੇ ਕਾਫੀ ਵਰਦੇ ਨੇ ਕਿ ਵੱਡੇ ਲੋਕ ਨੇ, ਰਾਜੇ ਮਹਾਰਾਜਿਆਂ ਦੀ ਪਾਰਟੀ ਹੈ, ਲੋਕਾਂ ਦਾ ਦੁੱਖ ਦਰਦ ਸਮਝਦੇ ਨਹੀਂ, ਤੇ ਉਹ ਕਹਿੰਦੇ ਨੇ ਅਸੀਂ ਲੋਕਾਂ ਦੇ ਵਿੱਚ ਆ ਕੇ ਦੁੱਖ ਦਰਦ ਸੁਣਦੇ ਆ ਲੋਕਾਂ ਦਾ, ਤੇ ਇਹ ਬਾਅਦ ਦੇ ਵਿੱਚ ਚਲੇ ਜਾਂਦੇ ਨੇ। ਉਹਦੇ ਬਾਰੇ ਤੁਸੀਂ ਦਾ ਕੀ ਪ੍ਰਤੀਕਰਮ ਆ? ਉਹ ਜਿਹੜਾ ਮਤਲਬ ਇਸ ਤਰ੍ਹਾਂ ਦੇ ਬਿਆਨ ਨੇ, ਉਹਦੇ ਬਿਆਨ ਦੇ ਵਿੱਚ ਕੋਈ ਜਵਾਬ ਉਹਨਾਂ ਨੂੰ ਤੁਸੀਂ ਦੇਣਾ ਚਾਹੋ ਸਾਡੇ ਚੈਨਲ ਦੇ ਰਾਹੀਂ?
ਅਸੀਂ ਅਸੀਂ ਇਹੀ ਕਹਿਣਾ ਚਾਹੁੰਦੇ ਜੀ, ਆਮ ਆਦਮੀ ਪਾਰਟੀ ਬਿਲਕੁਲ ਪੰਜਾਬ ਤੋਂ ਖਤਮ ਹੋ ਚੁੱਕੀ ਆ। ਤੁਸੀਂ ਆਪਣੀ ਚੋਣਾਂ ਵਿੱਚ, ਐਮਐਲਏ ਚੋਣਾਂ ਵਿੱਚ, ਵਿਧਾਨ ਸਭਾ ਦੀ ਚੋਣਾਂ 'ਚ ਦੇਖ ਲਿਆ, ਪੰਚਾਇਤੀ ਚੋਣਾਂ 'ਚ ਦੇਖ ਲਿਆ, ਬਿਲਕੁਲ ਸਫਾਇਆ ਹੋ ਚੁੱਕਿਆ। ਇੱਕ ਵੀ ਸਰਪੰਚ ਇਹਨਾਂ ਦਾ ਜਿੱਤਿਆ ਨਹੀਂ ਸਾਡੇ ਹਲਕਿਆਂ 'ਚੋਂ। ਇੱਥੇ ਪੂਰਾ ਸਫਾਇਆ, ਇੱਕ ਸੀਟ ਨਹੀਂ ਆਈ। ਸਾਡੇ ਆਪਣੇ ਜਿੰਨੇ ਆਪਣਾ ਸਰਪੰਚੀ ਚੋਣਾਂ ਵਿੱਚ ਵੀ ਆਮ ਆਦਮੀ ਪਾਰਟੀ ਬਿਲਕੁਲ ਖਤਮ ਹੈ। ਤਾਂ ਜਾਣ ਕੇ ਲੋਕਾਂ ਨੂੰ ਕਹਿਣ ਦੀ ਗੱਲਾਂ ਨੇ ਕਿ ਅਸੀਂ ਬਥੇਰਾ ਕੰਮ, ਇੱਕ ਚੀਜ਼ ਦਿਖਾ ਦਿਓ, ਇੱਕ ਪ੍ਰੋਜੈਕਟ ਦਿਖਾ ਦਿਓ ਜੋ ਆਪਣੇ ਹਲਕੇ sangrur ਨੇ ਪਿਛਲੇ ਪੰਜ ਸਾਲ ਇੱਥੋਂ ਨੁਮਾਇੰਦਾ ਬਣ ਕੇ ਗਿਆ ਸੀ, ਇੱਕ ਚੀਜ਼ ਕੀਤੀ ਹੋਏ, ਤਾਂ ਹੀ ਲੋਕੀ ਨਾਰਾਜ਼ ਨੇ। ਤੇ ਬਹੁਤ ਵੱਡਾ ਫਤਵਾ ਪਹਿਲਾਂ ਐਮਐਲਏ ਇਲੈਕਸ਼ਨ ਵਿੱਚ ਦਿੱਤਾ ਵਿਧਾਨ ਸਭਾ 'ਚ, ਹੁਣ ਪੰਚਾਇਤੀ ਚੋਣਾਂ ਦਿੱਤਾ। ਸਾਰੀ ਪੂਰੇ ਕਾਂਗਰਸ ਪਾਰਟੀ ਦੇ ਨਾਲ ਆ ਤੇ ਆਮ ਆਦਮੀ ਪਾਰਟੀ ਦਾ ਸਫਾਇਆ ਹੋ ਚੁੱਕਿਆ।
ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ। ਇਹ ਸਨ ਸਰਦਾਰ ਕਨਵਰ ਸਿੰਘ ਜੀ ਢਿੱਲੋਂ, ਫਰਜ਼ੰਦ ਸਰਦਾਰ ਕੇਵਲ ਸਿੰਘ ਜੀ ਢਿੱਲੋਂ, ਜੋ ਉਮੀਦਵਾਰ ਨੇ ਕਾਂਗਰਸ ਪਾਰਟੀ ਦੇ ਤੇ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਹੀ ਜ਼ਿਆਦਾ ਨਜ਼ਦੀਕੀਆਂ ਦੇ ਵਿੱਚੋਂ ਗਿਣੇ ਜਾਂਦੇ ਨੇ। ਉਹਨਾਂ ਨੇ ਸਾਡੇ ਨਾਲ ਜੋ ਸਵਾਲ ਤੇ ਜਵਾਬ ਕੀਤੇ ਨੇ, ਉਹਨਾਂ ਦੇ ਸਵਾਲਾਂ ਦੇ ਜਵਾਬ ਬੜੀ ਬੇਬਾਕੀ ਅਤੇ ਨਿਡਰਤਾ ਨਾਲ ਦਿੱਤੇ ਨੇ। ਰਵਿੰਦਰ ਗਰਗ ਘਨੌਰ ਅਤੇ meghraj joshi ਦੀ ਵਿਸ਼ੇਸ਼ ਰਿਪੋਰਟ।